AAPSI SAANJH T V ਦੇਖ ਰਹੇ ਸਾਰੇ ਦਰਸ਼ਕਾਂ ਨੂੰ ਦੱਸ ਦਈਏ ਕਿ ਇਸ ਵੇਲੇ ਇੱਕ ਬਹੁਤ ਵੱਡਾ Wind Strom, ਜਿਹਨੂੰ ਆਪਾਂ ਕਹਿ ਸਕਦੇ ਹਾਂ ਡਸਟ ਸਟਾਰਮ, ਯਾਨੀ ਕਿ ਇੱਕ ਬਹੁਤ ਵੱਡਾ ਤੂਫਾਨ ਜਿਹੜਾ ਹੈ ਉਹ ਚੱਲ ਰਿਹਾ ਹੈ ਔਰ ਚਾਰੋਂ ਪਾਸੇ ਜਿਹੜਾ ਮੈਨੂੰ ਕੈਮਰਾ ਤੱਕ ਇਸ ਵੇਲੇ ਜਿਹੜਾ ਉਹ ਥੰਮਣ ਨਹੀਂ ਹੋ ਰਿਹਾ। ਤੁਹਾਨੂੰ ਦੱਸ ਦਈਏ, ਤਸਵੀਰਾਂ 'ਚੋਂ ਲਾਈਵ ਦਿਖਾ ਰਹੇ ਹਾਂ ਤਸਵੀਰਾਂ। ਬਹੁਤ ਵੱਡਾ ਇੱਕ ਇਹ ਤੂਫਾਨ ਜਿਹੜਾ ਇਸ ਵੇਲੇ ਆਰਐਸਪੁਰਾ ਏਰੀਆ ਸਿੰਬਲ ਕੈਂਪ ਦੇ ਵਿੱਚ ਇਸ ਵੇਲੇ ਅਸੀਂ ਮੌਜੂਦ ਹਾਂ। ਸਿੰਬਲ ਮੋੜ, ਸਿੰਬਲ ਕੈਂਪ ਇਲਾਕਾ ਤੁਸੀਂ ਦੇਖ ਰਹੇ ਹੋ, ਚਾਰੋਂ ਤਰਫ ਪੂਰੀ ਡਸਟ ਹੀ ਡਸਟ ਹੈ ਔਰ ਇਹ ਆਮ ਤੂਫਾਨਾਂ ਕੋਲੋਂ ਹਟ ਕੇ ਬਿਲਕੁਲ ਤੂਫਾਨ ਹੈ ਕੁਛ। ਔਰ ਚਾਰੋਂ ਪਾਸੇ ਇਸ ਵੇਲੇ ਜੋ ਹਾਲਾਤ ਹਨ, ਮੈਂ ਤੁਹਾਨੂੰ ਦਿਖਾ ਰਿਹਾ, ਪੂਰੇ ਮਿੱਟੀ ਔਰ ਹਵਾ ਬਹੁਤ ਤੇਜ਼ ਹੈ ਔਰ ਬੂਟੇ ਤੁਸੀਂ ਦੇਖ ਰਹੇ ਹੋ ਕਿਵੇਂ ਝੂਲ ਰਹੇ ਆ ਪੂਰੇ ਪੂਰੇ। ਔਰ ਸਾਰਿਆਂ ਨੂੰ ਸਿਰਫ ਇਹ ਮੇਰਾ ਵੀਡੀਓ ਕਰਨ ਦਾ ਸਿਰਫ ਇਹ ਹੀ ਹੈ ਕਿ ਇਹ ਸਟਾਰਮ ਇਸ ਵੇਲੇ ਆਰਐਸਪੁਰਾ ਤੋਂ ਜੰਮੂ ਵਾਲੀ ਸਾਈਡ ਜਾ ਰਿਹਾ ਹੈ ਔਰ ਜੰਮੂ ਦੇ ਲੋਕ ਅਗਰ ਖਾਸ ਕਰਕੇ ਦੇਖ ਰਹੇ ਹੋਣ ਤੇ ਕਿਰਪਾ ਕਰਕੇ ਸਾਰੇ ਆਪਣੇ ਆਪਣੇ ਸਮਾਨ ਕਰੋ, ਗੱਡੀਆਂ ਰੋਕੋ। ਇਸ ਵੇਲੇ ਤੁਸੀਂ ਦੇਖ ਰਹੇ ਹੋ ਕਿ ਬਹੁਤ ਵੱਡਾ ਇੱਕ ਸਟਾਰਮ ਜਿਹੜਾ ਹੈ, ਇਹ ਮੈਂ ਤੁਹਾਨੂੰ ਤਸਵੀਰਾਂ ਨਾਲ ਦੇ ਨਾਲ ਦਿਖਾ ਰਿਹਾ। ਬਹੁਤ ਤੇਜ਼ ਹਵਾ ਜਿਹੜੀ ਹੈ ਇਸ ਵੇਲੇ ਚੱਲ ਰਹੀ ਹੈ ਔਰ ਇਹ ਸਟਾਰਮ ਜਿਹੜਾ ਇਧਰੋਂ ਪਾਕਿਸਤਾਨ ਵਾਲੀ ਸਾਈਡ ਆਰਐਸਪੁਰਾ ਤੋਂ ਜਿਹੜਾ ਇਸ ਸਾਈਡ ਨੂੰ ਤੁਰਦਾ ਹੋਇਆ ਜਾ ਰਿਹਾ ਔਰ ਇਸ ਵੇਲੇ ਸਿੰਬਲ ਕੈਂਪ ਕ੍ਰਾਸ ਕਰਕੇ ਮੀਰਾ ਸਾਹਿਬ ਇਲਾਕੇ ਦੇ ਵਿੱਚ ਪਹੁੰਚ ਚੁੱਕਿਆ ਹੋਇਆ ਹੈ। ਸਾਰਿਆਂ ਨੂੰ ਬੇਨਤੀ ਹੈ ਕਿ ਆਪਣੇ ਆਪਣਾ ਸਮਾਨ ਵਗੈਰਾ ਸੰਭਾਲ ਲਓ। ਬਹੁਤ ਵੱਡੀ ਵੱਡਾ ਇੱਕ ਜਿਹੜਾ ਤੂਫਾਨ ਹੈ, Wind Strom ਜਿਹਨੂੰ ਆਪਾਂ ਕਹਿੰਦੇ ਡਸਟ ਸਟਾਰਮ ਕਰਕੇ ਹੈ, ਤੇ ਤੁਸੀਂ ਦੇਖ ਰਹੇ ਹੋ ਕਿਵੇਂ ਪੂਰੇ ਹਿੱਲ ਰਹੇ ਨੇ ਔਰ ਲੋਕਾਂ ਦਾ ਸਮਾਨ ਜਿਹੜਾ ਉਹ ਕਾਫੀ ਉੱਡ ਚੁੱਕਿਆ ਹੈ ਇਸ ਇਲਾਕੇ ਦੇ ਵਿੱਚ। ਤੋ ਕਿਰਪਾ ਕਰਕੇ ਜਿੱਥੇ ਜਿੱਥੇ ਵੀ ਤੁਸੀਂ, ਕਿਉਂਕਿ ਉਹ ਹੁਣ ਸ਼ਾਇਦ ਜੰਮੂ ਵਾਲੇ ਇਲਾਕੇ ਦੇ ਵਿੱਚ ਪਹੁੰਚ ਚੁੱਕਿਆ ਹੋਣਾ ਹੈ ਸਟਾਰਮ, ਇਹ ਤੂਫਾਨ ਜਿਹੜਾ ਹੈ, ਔਰ ਸਾਰਿਆਂ ਨੂੰ ਬੇਨਤੀ ਹੈ ਕਿ ਆਪਣੇ ਆਪਣੇ ਇਲਾਕਿਆਂ ਦੇ ਵਿੱਚ ਆਪਣੀ ਸੇਫਟੀ ਜਿਹੜੀ ਹੈ ਉਹ ਕਰ ਲਓ, ਕਿਉਂਕਿ ਇਹ ਬਹੁਤ ਗੰਦਾ ਜਿਹਾ ਤੂਫਾਨ ਹੈ। ਔਰ ਇਹ ਇਸ ਵੇਲੇ ਤੱਕ ਦੇਖੋ ਤੁਸੀਂ, ਹਵਾ ਜਿਹੜੀ ਹੈ ਬਹੁਤ ਤੇਜ਼ ਚੱਲ ਰਹੀ ਹੈ। ਮੈਂ ਤੁਹਾਨੂੰ ਦਿਖਾ ਰਿਹਾ ਤਸਵੀਰਾਂ ਨਾਲ ਦੇ ਨਾਲ।
ਬਹੁਤ ਜ਼ਿਆਦਾ ਹਨੇਰੀ ਜਿਹੜੀ ਹੈ ਚਾਰੋਂ ਪਾਸੇ ਚੱਲ ਰਹੀ ਹੈ। ਤਾਂ AAPSI SAANJH T V ਦੇ ਸਾਰੇ ਦਰਸ਼ਕਾਂ ਨੂੰ ਇਹੀ ਬੇਨਤੀ ਹੈ ਕਿ ਬਈ ਆਪਣੇ ਆਪਣੇ ਘਰ ਦੇ ਵਿੱਚ ਹੀ ਰਹੋ, ਅੰਦਰ ਹੀ ਰਹੋ। ਅਗਰ ਤੁਹਾਡੇ ਕੋਲ ਗੱਡੀਆਂ ਤੇ ਜਾ ਰਹੇ ਹੋ ਤੁਸੀਂ, ਟੂ ਵੀਲਰ, ਖਾਸ ਕਰਕੇ ਟੂ ਵੀਲਰ ਵਾਲੇ, ਉਹ ਜ਼ਰੂਰ ਜਿਹੜਾ ਹੈ ਉਹ ਆਪਣੀ ਸੇਫਟੀ ਲਈ ਕਿਸੇ ਸੇਫ ਜਗ੍ਹਾ ਤੇ ਰੁਕੋ, ਕਿਉਂਕਿ ਸਮਾਨ ਜਿਹੜਾ ਹੈ ਉਹ ਬੜਾ ਉੱਡ ਰਿਹਾ ਸੀ। ਤੇ ਹੁਣ ਇਸ ਪਾਸੇ ਥੋੜਾ ਜਿਹਾ ਸ਼ਾਂਤ ਜ਼ਰੂਰ ਹੋ ਚੁੱਕਿਆ ਹੈ, ਪਰ ਤੁਹਾਨੂੰ ਦੱਸ ਦਈਏ ਕਿ ਜੋ ਜੰਮੂ ਵਾਲੀ ਸਾਈਡ ਹੈ, ਇਸ ਵੇਲੇ ਤੂਫਾਨ ਹਜੇ ਤੱਕ ਉਸੇ ਤਰ੍ਹਾਂ ਹੀ ਜਾ ਰਿਹਾ ਹੈ। ਬਹੁਤ ਵੱਡਾ ਇੱਕ Wind Strom, ਜਿਹਨੂੰ ਅਸੀਂ ਡਸਟ ਸਟਾਰਮ ਕਰਕੇ ਕਹਿ ਰਹੇ ਹਾਂ, ਹੁਣ ਫੋਲੋਇੰਗ ਵਿਦ ਕਹਿ ਸਕਦੇ ਹਾਂ ਕਿ ਰੇਨ ਵੀ, ਸ਼ਾਇਦ ਬਾਰਿਸ਼ ਵੀ ਹੋਣੀ ਹੈ। ਅ, ਅਸਮਾਨ ਤੁਸੀਂ ਦੇਖ ਰਹੇ ਹੋ ਸਾਰਾ ਬਿਲਕੁਲ ਇੱਕ ਤਾਂ ਕਾਲਾ ਹੁੰਦਾ ਹੈ, ਲੇਕਿਨ ਇਹ ਮ- ਧੁੰਦਲਾ ਜਿਹਾ ਹੋਇਆ, ਮਿੱਟੀ ਮਿੱਟੀ ਰੰਗ ਦਾ ਤੂਫਾਨ ਜਿਹੜਾ ਇਸ ਵੇਲੇ ਇਹ ਸਾਰਾ ਇਸ ਪਾਸੋਂ ਨਿਕਲ ਕੇ ਆਇਆ ਹੈ ਔਰ ਲੋਕਾਂ ਦਾ ਸਮਾਨ ਕਾਫੀ ਜਿਹੜਾ ਨੁਕਸਾਨ ਵੀ ਇਸਨੇ ਕੀਤਾ ਹੈ। ਮੈਂ ਖੁਦ ਅ, ਘਰ ਦੇ ਵਿੱਚ ਸਮਾਨ ਸੰਭਾਲ ਰਿਹਾ ਸੀ ਤਾਂ ਇੱਕ ਫੱਟਾ ਜਿਹੜਾ ਉੱਡ ਕੇ ਜਿਹੜਾ ਮੇਰੀ ਲੱਤ ਤੇ ਵੱਜਿਆ ਆ ਕੇ। ਇਹਦਾ ਮਤਲਬ ਕਿ ਕਾਫੀ ਵੱਡਾ ਤੂਫਾਨ ਸੀ। ਔਰ ਹੁਣ ਜਿਹੜੀ ਹੈ ਇਹ ਬਾਰਿਸ਼, ਯਾਨੀ ਮੀਂਹ ਜਿਹੜਾ ਉਹ ਲੱਗਾ ਹੈ ਪੈਣ। ਅ, ਤੁਸੀਂ ਦੇਖ ਰਹੇ ਹੋ ਕਿ ਸਮਾਨ ਵਗੈਰਾ ਕਾਫੀ ਲੋਕਾਂ ਦਾ ਨੁਕਸਾਨ ਹੋ ਰਿਹਾ ਔਰ ਬਹੁਤ ਹੀ ਵੱਡਾ ਤੂਫਾਨ ਜਿਹਨੂੰ ਕਹਿ ਸਕਦੇ ਅਸੀਂ ਚੱਲ ਰਿਹਾ। ਔਰ ਹੁਣ ਸ਼ਾਇਦ ਇਹ ਇਸ ਤੋਂ ਬਾਅਦ ਬਾਰਿਸ਼ ਆਏਗੀ ਔਰ ਬਾਰਿਸ਼ ਛੋਟੀ ਛੋਟੀ ਸ਼ੁਰੂ ਹੋ ਚੁੱਕੀ ਹੈ। ਲੇਕਿਨ ਜੋ ਪਹਿਲਾਂ ਦੋ ਚਾਰ ਪੰਜ ਮਿੰਟ ਪਹਿਲਾਂ ਜਿਹੜਾ ਇੱਥੋਂ ਤੂਫਾਨ ਨਿਕਲਿਆ, ਉਹ ਬਹੁਤ ਹੀ ਗੰਦਾ ਔਰ ਬਹੁਤ ਹੀ ਖਤਰਨਾਕ ਤੂਫਾਨ ਸੀ। ਸੋ ਅ, ਕਿਰਪਾ ਕਰਕੇ ਸਾਰੇ ਆਪਣੇ ਆਪਣੇ ਘਰਾਂ ਦੇ ਅੰਦਰ ਰਹੋ। ਅ, ਮੀਂਹ ਜਿਹੜਾ ਉਹ ਪੈਣ ਲੱਗ ਪਿਆ, ਬਾਰਿਸ਼ ਜਿਹੜੀ ਹੈ ਉਹ ਸ਼ੁਰੂ ਹੋ ਚੁੱਕੀ ਹੈ। ਮੌਸਮ ਜ਼ਰੂਰ ਠੰਡਾ ਹੋਇਆ ਹੈ, ਪਰ ਤੁਹਾਨੂੰ ਫੇਰ ਤੋਂ ਤਸਵੀਰਾਂ ਦੱਸੀਏ ਕਿ ਹਜੇ ਤੱਕ ਤੂਫਾਨ ਜਿਹੜਾ ਹੈ ਉਹ ਥੰਮ ਨਹੀਂ ਰਿਹਾ। ਤੂਫਾਨ ਬਹੁਤ ਹੀ ਜ਼ਿਆਦਾ, ਹਵਾ ਬਹੁਤ ਤੇਜ਼ ਹੈ। ਤੋ ਟੂ ਵੀਲਰ ਵਾਲੇ ਖਾਸ ਕਰਕੇ ਔਰ ਜਿਨ੍ਹਾਂ ਦੇ ਘਰ ਦੇ ਵਿੱਚ ਕੋਈ ਸਮਾਨ ਇਸ ਤਰ੍ਹਾਂ ਦਾ ਪਿਆ, ਉਹ ਸਾਂਭ ਲਓ ਔਰ ਛੋਟੀ ਗੱਡੀਆਂ ਵਾਲੇ ਵੀ ਆਪਣਾ ਧਿਆਨ ਰੱਖੋ ਔਰ ਸੜਕਾਂ ਤੇ ਕੋਸ਼ਿਸ਼ ਕਰੋ ਨਾ ਚੱਲੋ, ਕਿਉਂਕਿ ਅ, ਤੂਫਾਨ ਬਹੁਤ ਗੰਦਾ ਜਿਹਾ ਤੂਫਾਨ ਜਿਹੜਾ ਹੈ ਉਹ ਇਸ ਵੇਲੇ ਚੱਲ ਰਿਹਾ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਆਪਣੀ ਆਪਣੀ ਜਗ੍ਹਾ ਤੇ ਠੀਕ ਹੋਵੋਗੇ। ਔਰ ਹਾਂ ਵੀਰ ਜੀ, ਬਿਲਕੁਲ ਜਸਪ੍ਰੀਤ ਵੀਰ ਜੀ, ਧਿਆਨ ਰੱਖਾਂਗੇ ਜੀ ਆਪਣਾ। ਕੋਸ਼ਿਸ਼ ਇਹੀ ਹੁੰਦੀ ਹੈ ਕਿ ਆਪਣਾ ਵੀ ਧਿਆਨ ਰੱਖੀਏ ਤੇ ਸਾਰਿਆਂ ਦਾ ਨਾਲ ਨਾਲ ਧਿਆਨ ਰੱਖੀਏ। ਤੁਸੀਂ ਵੀ ਆਪਣਾ ਆਪਣਾ ਧਿਆਨ ਰੱਖੋ ਸਾਰੇ। ਔਰ ਹੁਣ ਜਿਹੜੀ ਹੈ ਉਹ ਬਾਰਿਸ਼ ਸਿੰਬਲ ਕੈਂਪ ਇਲਾਕੇ ਦੇ ਵਿੱਚ ਸ਼ੁਰੂ ਹੋ ਚੁੱਕੀ ਹੈ, ਬੱਦਲ ਗਰਜਣਾ ਸ਼ੁਰੂ ਹੋ ਗਏ ਨੇ। ਤੋ ਅ, ਜੰਮੂ ਵਾਲੀ ਸਾਈਡ ਇਹ ਹੁਣ ਪਹੁੰਚਿਆ ਹੋਣਾ ਹੈ ਤੂਫਾਨ ਤੇਜ਼। ਤੋ ਕਿਰਪਾ ਕਰਕੇ ਸਾਰੇ ਆਪਣਾ ਆਪਣਾ ਖਿਆਲ ਰੱਖੋ ਔਰ ਆਪਣੀ ਆਪਣੀ ਅ, ਕਿਉਂਕਿ ਜ਼ਿੰਦਗੀ ਜਿਹੜੀ ਹੈ ਉਹ ਸਭ ਤੋਂ ਕੀਮਤੀ ਚੀਜ਼, ਅਨਮੋਲ ਚੀਜ਼ ਹੈ ਔਰ ਇਸ ਨੂੰ ਜ਼ਰੂਰ ਤੁਸੀਂ ਬਚਾ ਕੇ ਰੱਖੋ, ਆਪਣੇ ਬੱਚਿਆਂ ਦਾ ਖਿਆਲ ਰੱਖੋ, ਕਿਉਂਕਿ ਬਹੁਤ ਗੰਦਾ ਜਿਹਾ ਤੂਫਾਨ ਇੱਕ ਆਇਆ ਸੀ। ਤਾਂ ਮੇਰਾ ਮਨ ਕੀਤਾ ਕਿ ਮੈਂ ਆਪਣੇ ਸਾਰੇ ਦਰਸ਼ਕਾਂ ਨੂੰ, ਆਪਣੇ ਸਾਰੇ ਵੀਰਾਂ ਨੂੰ ਇਹਦੇ ਬਾਰੇ ਚ ਇਨਫੋਰਮ ਕਰ ਦਿਆਂ। ਔਰ ਇਸ ਵੇਲੇ ਵੀ ਤੁਸੀਂ ਆਵਾਜ਼ ਵੀ ਸ਼ਾਇਦ ਸੁਣ ਰਹੇ ਹੋਵੋਗੇ, ਬਹੁਤ ਤੇਜ਼ ਹਵਾ ਹੈ, ਬਹੁਤ ਤੇਜ਼ ਹਵਾ ਚੱਲ ਰਹੀ ਹੈ। ਆਰਸਪੁਰਾ ਤੋਂ ਇੰਦਰਜੀਤ ਸਿੰਘ ਜੀ ਲਿਖ ਰਹੇ ਨੇ ਕਿ ਆਰਸਪੁਰਾ ਆਰਸਪੁਰਾ ਤੋਂ ਹੋ ਕੇ ਆ ਚੁੱਕੇ ਆ ਵੀਰ ਜੀ, ਸ਼ਾਇਦ ਹੁਣ ਉੱਥੇ ਬਾਰਿਸ਼ ਲੱਗ ਗਈ ਹੋਣੀ ਹੈ। ਪਰ ਇਸ ਵੇਲੇ ਜਿਹੜਾ ਤੂਫਾਨ ਹੈ, ਇਹ ਸਿੰਬਲ ਕੈਂਪ ਵੀ ਬਾਰਿਸ਼ ਲੱਗ ਚੁੱਕੀ ਹੈ ਔਰ ਅੱਗੇ ਹੁਣੇ ਜੰਮੂ ਵੱਲ ਨੂੰ ਵੱਧ ਚੁੱਕਿਆ ਹੈ। ਔਰ ਸਟਾਰਟਿੰਗ ਦੇ ਵਿੱਚ ਬਹੁਤ ਜ਼ਿਆਦਾ ਧੁੰਦ ਵਾਲਾ ਤੂਫਾਨ ਸੀ, ਧੂੜ ਜਿਹੜੀ ਮਿੱਟੀ ਘੱਟਾ ਉੱਡ ਰਿਹਾ ਸੀ ਔਰ ਲੋਕਾਂ ਦਾ ਸਮਾਨ ਵੀ ਕਾਫੀ ਜਿਹੜਾ ਉੱਡਿਆ ਹੈ ਲੋਕਾਂ ਦਾ। ਔਰ ਇਸ ਕਰਕੇ ਆਪ ਸਾਰਿਆਂ ਨੂੰ ਬੇਨਤੀ ਹੈ ਕਿ ਕਿਰਪਾ ਕਰਕੇ ਸੇਫ ਜ਼ੋਨ ਦੇ ਵਿੱਚ ਰਹੋ। ਕੁਦਰਤ ਦਾ ਨਜ਼ਾਰਾ ਜਿਹੜਾ ਹੈ ਉਹ ਘਰਾਂ ਦੇ ਵਿੱਚ ਹੀ ਬੈਠ ਕੇ ਲਓ, ਤਾਂ ਕਿ ਕਿਸੇ ਦਾ ਕੋਈ ਨੁਕਸਾਨ ਨਾ ਪੁੱਜ ਸਕੇ। ਆਪਣੇ ਆਲੇ ਦੁਆਲੇ ਦੇ ਲੋਕਾਂ ਦਾ, ਆਪਣੇ ਰਿਸ਼ਤੇਦਾਰਾਂ ਦਾ ਜਿਹੜਾ ਹੈ ਉਹ ਜ਼ਰੂਰ ਦੇਖਦੇ ਰਹੋ ਕਿ ਕਿਤੇ ਤੁਹਾਡਾ ਕੋਈ ਮੁਹੱਲੇ ਵਾਲਾ ਜਾਂ ਕੋਈ ਐਸਾ ਬੰਦਾ ਜਿਹੜਾ ਇਸ ਵੇਲੇ ਪਰੇਸ਼ਾਨੀ 'ਚ ਹੋਵੇ, ਉਹਦੀ ਹੈਲਪ ਜ਼ਰੂਰ ਕਰੋ। ਸਾਰੇ ਮਿਲ ਕੇ ਰਹੋ। ਇੰਨੀਆਂ ਹੀ ਬੇਨਤੀਆਂ ਪ੍ਰਵਾਨ ਕਰਨੀਆਂ ਔਰ ਆਪਣਾ ਸਾਰਿਆਂ ਨੇ ਆਪਣਾ ਆਪਣਾ ਖਿਆਲ ਰੱਖਣਾ ਹੈ ਜੀ। ਤਾਂ ਹੁਣ ਇੱਥੇ ਜਿਹੜਾ ਮੀਂਹ ਪੈਣਾ ਸ਼ੁਰੂ ਹੋ ਗਿਆ, ਬਾਰਿਸ਼ ਜਿਹੜੀ ਹੈ ਉਹ ਪੈਣਾ ਸ਼ੁਰੂ ਹੋ ਗਈ ਹੈ। ਤੋ ਕਿਰਪਾ ਕਰਕੇ ਸਾਰੇ ਆਪਣਾ ਆਪਣਾ ਖਿਆਲ ਰੱਖੋ ਜੀ। AAPSI SAANJH T V ਵੱਲੋਂ ਸਾਰਿਆਂ ਦੇ ਲਈ ਅਰਦਾਸ ਔਰ ਸਾਰਿਆਂ ਨੂੰ ਇਹੀ ਉਮੀਦ ਕਰਦੇ ਹਾਂ ਕਿ ਸਾਰੇ ਆਪਣੀ ਆਪਣੀ ਜਗ੍ਹਾ ਤੇ ਠੀਕ ਹੋਣਗੇ ਜੀ। ਤੇ ਧਿਆਨ ਰੱਖਣਾ, ਮੌਸਮ ਸੁਹਾਵਣਾ ਜ਼ਰੂਰ ਹੋਇਆ ਹੈ ਪਰ ਇਹ ਖਤਰਨਾਕ ਮੌਸਮ ਵੀ ਕਿਹਾ ਜਾਂਦਾ ਹੈ, ਕਿਉਂਕਿ ਤੂਫਾਨ ਦੇ ਨਾਲ ਨਾਲ ਹੁਣ ਬਾਰਿਸ਼ ਵੀ ਆ ਗਈ ਹੈ। ਕਈ ਲੋਕਾਂ ਦੇ ਘਰ ਐਸੇ ਨੇ ਜਿਹੜੇ ਸ਼ਾਇਦ ਇੰਨੇ ਮਜ਼ਬੂਤ ਨਹੀਂ ਹੁੰਦੇ, ਤੇ ਆਪਣੇ ਅੱਲੇ ਮੁਹੱਲੇ ਦੇ ਵਿੱਚ ਸਾਰਿਆਂ ਦਾ ਖਿਆਲ ਰੱਖੋ ਔਰ ਸਾਰਿਆਂ ਦੀ ਇੱਕ ਦੂਜੇ ਦੀ ਹੈਲਪ ਜਿਹੜੀ ਹੈ ਉਹ ਜ਼ਰੂਰ ਕਰੋ, ਤਾਂ ਕਿ ਕਮ ਸੇ ਕਮ ਕਿਸੇ ਨੂੰ ਅਗਰ ਕੋਈ ਇਸ ਤੂਫਾਨ ਦੇ ਨਾਲ ਪਰੇਸ਼ਾਨੀ ਆਈ ਹੋਵੇ ਤਾਂ ਇੱਕ ਦੂਜੇ ਦੀ ਮਦਦ ਅਸੀਂ ਇੱਕ ਦੂਜੇ ਦੀ ਜਿਹੜੀ ਹੈ ਕਰ ਲਈਏ। ਹੁਣ ਬਿਜਲੀ ਵਗੈਰਾ ਵੀ ਜਿਹੜੀ ਹੈ ਉਹ ਚਮਕਣ ਲੱਗ ਪਈ ਹੈ ਔਰ ਮੀਂਹ ਤੇਜ਼ ਹੋ ਚੁੱਕਿਆ ਇਸ ਵੇਲੇ ਔਰ ਰਾਤ ਤਾਂ ਤੁਹਾਡੀ ਬਹੁਤ ਸੋਹਣੀ ਠੰਡੀ ਨਿਕਲੇਗੀ। ਪਰ ਅਗਰ ਕਿਸੇ ਵੀ ਆਲੇ ਦੁਆਲੇ ਜ਼ਰੂਰ ਧਿਆਨ ਦੇਣਾ, ਗਰੀਬ ਲੋਕੀ, ਬਸਤੀਆਂ ਜਿਹੜੀਆਂ ਨੇ, ਜਿਨ੍ਹਾਂ ਦੀ ਕੱਚੇ ਮਕਾਨ ਨੇ, ਜਿਨ੍ਹਾਂ ਦੀਆਂ ਝੁੱਗੀਆਂ ਨੇ, ਉਹਨਾਂ ਦਾ ਉਹਨਾਂ ਦਾ ਹੋ ਸਕਦਾ ਹੈ ਜ਼ਰੂਰ ਕੋਈ ਨਾ ਕੋਈ ਨੁਕਸਾਨ ਹੋਇਆ ਹੋਵੇ, ਤਾਂ ਉਹਨਾਂ ਦੀ ਹੈਲਪ ਜਿਹੜੀ ਆ ਉਹ ਤੁਸੀਂ ਜ਼ਰੂਰ ਕਰਨੀ ਹੈ, ਕਿਉਂਕਿ ਸਾਡਾ ਫਰਜ਼ ਹੈ ਕਿ ਆਪ ਸਭ ਨੂੰ ਆਗਾਹ ਕਰਨਾ। ਹੁਣ ਤੁਸੀਂ ਆਲੇ ਦੁਆਲੇ ਦੇ ਲੋਕਾਂ ਦਾ ਜਿਹੜਾ ਹੈ ਉਹ ਧਿਆਨ ਰੱਖਣਾ ਹੈ। ਦੇਖਦੇ ਰਹੋ AAPSI SAANJH T V ਤੇ ਇਸ ਮੌਸਮ ਜਿਹੜਾ ਹੁਣ ਠੰਡਾ ਹੋ ਚੁੱਕਿਆ ਇਹਦਾ ਨਜ਼ਾਰਾ ਲਓ ਔਰ ਕਮ ਸੇ ਕਮ ਇਹ ਮਹਿਸੂਸ ਹੋਵੇ ਕਿ ਕੁਦਰਤ ਜਿਹੜੀ ਹੈ ਉਹ ਸਾਡੇ ਨਾਲ ਹੈ। ਬਿਜਲੀ ਤੁਸੀਂ ਦੇਖ ਰਹੇ ਹੋ ਬਹੁਤ ਤੇਜ਼ ਚਮਕ ਰਹੀ ਹੈ ਇਸ ਵੇਲੇ।
ਮੇਰਾ ਮਨ ਕੀਤਾ ਕਿ ਜਿਸ ਵੇਲੇ ਤੂਫਾਨ ਸ਼ੁਰੂ ਹੋਇਆ ਸੀ, ਮੈਂ ਅਪਡੇਟ ਦੇ ਕੇ ਆਪ ਸਾਰਿਆਂ ਨੂੰ ਇਨਫੋਰਮ ਕਰ ਦਿੱਤਾ ਹੈ। ਤੋ ਉਮੀਦ ਕਰਦਾ ਹਾਂ ਕਿ ਇਸ ਮੇਰੀ ਅਪਡੇਟ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਅੱਗੇ ਜਿਹੜੇ ਹੋਰ ਲੋਕੀ ਨੇ ਉਹ ਵੀ ਇਸ ਤੋਂ ਆਗਾਹ ਹੋ ਸਕਣ। ਹੁਣ ਮੀਂਹ ਜਿਹੜਾ ਪੈਣ ਲੱਗ ਪਿਆ, ਬਾਰਿਸ਼ ਪੈਣ ਲੱਗ ਪਈ ਹੈ, ਠੰਡਾ ਮੌਸਮ ਹੋ ਚੁੱਕਿਆ ਹੈ, ਬੱਦਲ ਗਰਜ ਰਹੇ ਨੇ, ਬਿਜਲੀ ਚਮਕ ਰਹੀ ਹੈ। ਤੋ ਆਪ ਸਾਰੇ ਜਿਹੜੇ ਹੈ ਆਪਣਾ ਆਪਣਾ ਖਿਆਲ ਰੱਖੋ ਔਰ AAPSI SAANJH T V ਦਾ ਇਸੇ ਤਰੀਕੇ ਦੇ ਨਾਲ ਸਾਥ ਦਿੰਦੇ ਰਹੋ ਔਰ ਆਪ ਜੀ ਦੇ ਨਾਲ ਜੁੜੇ ਦੇ ਰਹਾਂਗੇ। ਆਉਣ ਵਾਲੇ ਸਮੇਂ ਦੇ ਵਿੱਚ ਵੀ ਹੋਰ ਕੋਈ ਅਪਡੇਟ ਹੋਵੇਗੀ ਤੇ ਆਪ ਜੀ ਦੇ ਨਾਲ ਜ਼ਰੂਰ ਦਵਾਂਗੇ। ਤੁਹਾਨੂੰ ਦੱਸ ਦਈਏ ਕਿ ਥੋੜ੍ਹੀ ਦੇਰ ਤੱਕ ਇੱਕ ਅਪਡੇਟ ਮੈਂ ਜ਼ਰੂਰ ਚੜਾਉਣ ਜਾ ਰਿਹਾ, ਇੱਕ ਦੋ ਘੰਟੇ ਤੱਕ। ਅਪਡੇਟ ਇਹ ਹੈ ਕਿ ਆਰਐਸਪੁਰਾ ਦੇ ਇੱਕ ਇਲਾਕੇ ਦੇ ਵਿੱਚ ਇੱਕ ਚਰਚ ਦੇ ਉੱਤੇ ਕਿਸੇ ਨੇ ਬੇਹੁਰਮਤੀ ਕੀਤੀ ਹੈ, ਧਾਰਮਿਕ ਸਥਾਨ ਦੇ ਉੱਤੇ ਬੇਹੁਰਮਤੀ ਕੀਤੀ ਹੈ। ਉਸ ਦੀ ਪੂਰੀ ਰਿਪੋਰਟ, ਵੀਡੀਓ ਰਿਪੋਰਟ ਛੇਤੀ ਹੀ ਮੈਂ ਚੜਾਵਾਂਗਾ ਔਰ ਆਪ ਜੀ ਨੇ ਇੰਤਜ਼ਾਰ ਕਰਨਾ ਹੈ ਉਸ ਰਿਪੋਰਟ ਦਾ ਔਰ ਆਪਣੀ ਆਪਣੀ ਰਾਏ ਜਿਹੜੀ ਹੈ ਕਮੈਂਟਾਂ ਦੇ ਵਿੱਚ ਵੀ ਦੇਣੀ ਹੈ ਤਾਂ ਕਿ ਇਹੋ ਜਿਹੀਆਂ ਗੱਲਾਂ ਜਿਹੜੀਆਂ ਸਾਡੇ ਇਲਾਕੇ ਦੇ ਵਿੱਚ ਹੋ ਰਹੀਆਂ ਨੇ, ਧਰਮ ਸਾਰਿਆਂ ਦੇ ਇੱਕੋ ਹੁੰਦੇ ਨੇ, ਧਰਮਾਂ ਦੇ ਵਿੱਚ ਵਖੇਵੇਂ ਸਿਰਫ ਇਨਸਾਨ ਨੇ ਪਾਏ ਹੁੰਦੇ ਨੇ, ਧਰਮ ਸਿਰਫ ਇਨਸਾਨੀਅਤ ਹੈ, ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ। ਤੇ ਕੁਦਰਤ ਦਾ ਜਿਹੜਾ ਹੈ ਉਹ ਅਸੀਂ ਇਸੇ ਤਰੀਕੇ ਦੇ ਨਾਲ ਇਸਤਕਬਾਲ ਇਸਤਕਬਾਲ ਕਰੀਏ, ਉਹਨਾਂ ਨੂੰ ਖੁਸ਼ਾਮਦੀਦ ਕਹੀਏ। ਇਹ ਕੁਦਰਤ ਜਿਹੜੀ ਹੈ ਸਾਨੂੰ ਬਹੁਤ ਕੁਝ ਸਿਖਾਉਂਦੀ ਹੈ ਔਰ ਰੱਬ ਵੀ ਜਿਹੜਾ ਹੈ ਕੁਦਰਤ ਦੇ ਵਿੱਚ ਹੀ ਵਸਦਾ ਹੈ। ਆਓ ਸਾਰੇ ਰਲ ਮਿਲ ਕੇ ਅਰਦਾਸ ਕਰੀਏ ਕਿ ਸਾਰੇ ਠੀਕ ਠਾਕ ਹੋਣ ਔਰ ਉਸ ਰਿਪੋਰਟ ਰਿਪੋਰਟ ਜਿਹੜੀ ਤੁਹਾਡੇ ਤੱਕ ਮੈਂ ਥੋੜ੍ਹੀ ਦੇਰ ਤੱਕ ਨਸ਼ਰ ਕਰਾਂਗਾ, ਕੋਈ ਦੋ ਤਿੰਨ ਘੰਟੇ ਤੱਕ, ਦੋ ਘੰਟੇ ਦੇ ਅੰਦਰ ਅੰਦਰ, ਉਹ ਜ਼ਰੂਰ ਦੇਖਣਾ ਔਰ ਉਸ ਨੂੰ ਵੀ ਤੁਸੀਂ ਸ਼ੇਅਰ ਕਰਨਾ ਕਿ ਆਰਐਸਪੁਰਾ ਕੁਲੀਆਂ ਦੇ ਇਲਾਕੇ ਦੇ ਵਿੱਚ ਇੱਕ ਚਰਚ ਦੇ ਉੱਤੇ ਕਿਸੇ ਨੇ ਬੇਹੁਰਮਤੀ ਕਰਨ ਦੀ ਕੋਸ਼ਿਸ਼ ਕੀਤੀ ਹੈ, ਬੇਅਦਬੀ ਕਰਨ ਦੀ ਕੋਸ਼ਿਸ਼ ਕੀਤੀ ਹੈ ਔਰ ਬਾਈਬਲ ਜਿਹੜੇ ਨੇ ਉਹਨਾਂ ਦੇ ਹੋਲੀ ਬਾਈਬਲ ਨੂੰ ਸਾੜਿਆ ਹੈ ਔਰ ਅੰਦਰ ਚਰਚ ਦੇ ਅੰਦਰ ਬਹੁਤ ਗੰਦਗੀ ਫੈਲਾ ਕੇ ਗਏ ਨੇ, ਯਾਨੀ ਕਿ ਮਲ ਕਰਕੇ ਗਏ ਨੇ, ਯਾਨੀ ਕਿ ਲੈਟਰਿਨ ਤੱਕ ਕਰਕੇ ਗਏ ਨੇ। ਉਹ ਰਿਪੋਰਟ ਤੁਸੀਂ ਜ਼ਰੂਰ ਦੇਖਣੀ ਹੈ ਔਰ ਉਸ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਹੈ ਤਾਂ ਕਿ ਹਰ ਧਰਮ ਦਾ ਜਿਹੜਾ ਅਦਾਰਾ ਹੈ, ਹਰ ਧਰਮ ਦਾ ਜਿਹੜੀ ਕੋਈ ਬਿਲਡਿੰਗ ਹੈ, ਜਿਹੜੀ ਕੋਈ ਗੁਰਦੁਆਰਾ, ਮਸਜਿਦ, ਮੰਦਰ, ਗਿਰਜਾਘਰ ਜਾਂ ਕੁਝ ਵੀ ਹੋਵੇ, ਉਹਦੀ ਸਿਕਿਉਰਿਟੀ ਜਿਹੜੀ ਹੈ ਉਹ ਸਾਰੇ ਅਸੀਂ ਆਪਣਾ ਆਪਣਾ ਫਰਜ਼ ਕਰਕੇ ਸਮਝ ਕੇ ਜਿਹੜਾ ਹੈ ਉਹਦੀ ਕਰੀਏ। ਤੋ ਪੁਲਿਸ ਡਿਪਾਰਟਮੈਂਟ ਦਾ ਵੀ ਅਸੀਂ ਸਾਥ ਦਈਏ ਤਾਂ ਕਿ ਇਹੋ ਜਿਹੇ ਲੋਕਾਂ ਨੂੰ ਛੇਤੀ ਤੋਂ ਛੇਤੀ ਫੜਿਆ ਜਾਵੇ। ਤੋ ਉਮੀਦ ਕਰਦਾ ਤੁਸੀਂ ਉਹ ਰਿਪੋਰਟ ਵੀ ਮੇਰੀ ਜ਼ਰੂਰ ਪਸੰਦ ਕਰੋਗੇ। ਫਿਲਹਾਲ ਮੌਸਮ ਠੰਡਾ ਹੋ ਚੁੱਕਿਆ ਹੈ ਔਰ ਤੁਸੀਂ ਹੁਣ ਸਾਰੇ ਇਸ ਮੌਸਮ ਦਾ ਜਿਹੜਾ ਹੈ ਉਹ ਨਜ਼ਾਰਾ ਲਓ ਤਾਂ ਕਿ ਅਸੀਂ ਹੁਣ ਦਾ ਹਨੇਰਾ ਜਿਹਾ ਵੀ ਹੋ ਗਿਆ, ਫੋਟੋ ਵੀ ਸਾਫ਼ ਨਹੀਂ ਆ ਰਹੀ। ਤੋ ਉਮੀਦ ਕਰਦਾ ਕਿ ਤੁਸੀਂ ਸਾਰੇ ਠੀਕ ਹੋਵੋਗੇ। ਮੀਂਹ ਸ਼ੁਰੂ ਹੋ ਚੁੱਕਿਆ ਹੈ, ਤੋ ਆਓ ਇਸ ਠੰਡੇ ਮੌਸਮ ਦਾ ਨਜ਼ਾਰਾ ਲਈਏ ਔਰ ਥੋੜ੍ਹੀ ਦੇਰ ਤੱਕ ਇੱਕ ਰਿਪੋਰਟ ਨਸ਼ਰ ਕਰਾਂਗਾ, ਉਹਨੂੰ ਵੀ ਜ਼ਰੂਰ ਦੇਖਣਾ ਜੀ। ਬਹੁਤ ਬਹੁਤ ਧੰਨਵਾਦ AAPSI SAANJH T V ਦੇਖਣ ਵਾਲੇ ਸਾਰੇ ਵੀਰਾਂ ਦਾ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ ਔਰ ਉਮੀਦ ਕਰਦਾ ਹਾਂ ਕਿ ਤੁਸੀਂ ਸਾਰੇ ਆਪਣੀ ਆਪਣੀ ਜਗ੍ਹਾ ਤੇ ਠੀਕ ਹੋਵੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।